ਆਪਣੇ ਕੋਲੇ ਬਈ ਛੇ ਕਿੱਲਿਆਂ ਦੀ ਵਾਹੀ ਆ ਤੇ ਬਈ ਤਿੰਨ ਕਿੱਲੇ ਕਣਕ ਮੱਚ ਗਈ ਅੱਜ ਆਪਣੀ, ਜਿਹਚੋਂ ਮੰਨ ਲਾ ਸਾਰੀ ਸਵਾਹ ਹੋ ਗਈ, ਕੁਝ ਵੀ ਨਹੀਂ ਰਿਹਾ।
ਹੂੰ ਹੂੰ
ਬਾਕੀ ਦੋ ਘਰ ਆਂਗੇ ਮੰਨ ਲਾ ਛੇ ਕਿੱਲਿਆਂ 'ਚ ਵੀ ਤਿੰਨ ਕਿੱਲੇ ਅੱਜ ਸਵਾਹ ਹੋ ਗਈ ਬਈ ਅੱਖਾਂ ਸਾਹਮਣੇ ਜਮਾਂ।
ਬਈ ਬਹੁਤ ਆਸਾਂ ਹੋਣਗੀਆਂ।
ਬਈ ਆਸਾਂ ਵਰਗਿਆਂ ਸਾ ਯਾਰ, ਮੰਨ ਲਾ ਇਹਨੂੰ ਦੇਖ ਦੇਖ ਹੀ ਆਪਾਂ ਜਿਉਣੇ ਆ ਹਨਾ, ਵੀ ਫਸਲ ਆਊਗੀ ਕੋਈ, ਆਪਾਂ ਉਹਦੇ ਕੰਮ ਧੰਦੇ ਸਵਾਰਾਂਗੇ। ਪਰ ਜਦੋਂ ਅੱਜ ਅੱਖਾਂ ਮੂਹਰੇ ਮੱਚ ਗਈ ਬਈ, ਇੱਕ ਵਿੱਚ ਮੱਚਿਆ ਨਹੀਂ ਗਿਆ ਤੇ ਕੋਈ ਥਾਂ ਨਹੀਂ ਪਿਆ ਬਈ, ਕੀ ਕਰੀਏ ਬਸ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਬਈ ਮੰਗ ਤਾਂ ਆਈ ਆ ਵੀ ਯਾਰ ਜੇ ਕੋਈ ਮਦਦ ਹੋ ਸਕਦੀ ਹੈ ਕਰਿਓ, ਪਰ ਆਏ ਆ ਬਈ ਫਾਇਰ ਬ੍ਰਿਗੇਡ ਵਾਲਿਆਂ ਕੋਲੇ ਗਏ, ਕੋਈ ਉਹਨਾਂ ਨੇ ਉਹ ਨਹੀਂ ਕਰਿਆ ਹਨਾ, ਕਹਿੰਦੇ ਗਈ ਹੋਈ ਇੱਥੇ ਖੜੀ ਸੀ, ਕਹਿੰਦੇ ਇਹ ਮੰਨ ਲਓ ਵੀ ਲਿਆਉਣ ਵਾਲੀ ਹੈ ਨਹੀਂ ਗੀ।
ਫੋਨ।
ਅੱਗ ਤਾਂ ਬਈ ਲਗਭਗ ਬੁਝਾ ਲਈ ਸੀ, ਫੇਰ ਆਇਆ ਯਾਰ, ਉਹ ਤਾਂ ਅੱਧਾ ਘੰਟੇ ਵਾਂਗੂ ਬਾਅਦ ਚ ਆਇਆ। ਅੱਗ ਤਾਂ ਮੰਨ ਲਾ ਲੋਕ ਇਕੱਠੇ ਹੋ ਗਏ ਤੇ ਤਾਂ ਕਰਕੇ ਬੁਝ ਗਈ, ਨਹੀਂ ਨੁਕਸਾਨ ਤਾਂ ਬਈ ਬਹੁਤ ਜ਼ਿਆਦਾ ਹੋਣਾ ਸੀ। ਇੱਕ ਚਲੋ ਹਵਾ ਦਾ ਥੋੜਾ ਰੁੱਖ ਬਦਲ ਗਿਆ, ਇੱਧਰ ਨੂੰ ਕਣਕ ਘੱਟ ਸੀਗੀ, ਜੇ ਰੱਬ ਨਾ ਕਰਦਾ ਇੱਧਰ ਨੂੰ ਹੋ ਜਾਂਦੀ ਤਾਂ ਮੈਨੂੰ ਲੱਗਦਾ ਕੋਈ ਸੱਤ ਅੱਠ ਸੌ ਕਿੱਲਾ ਸੀਗਾ ਵਿੱਚ, ਡਾਂਗਰ ਡੂੰਗਰ ਸਾਰਾ ਸਵਾਹ ਹੋ ਜਾਂਦਾ।